ਇਕੱਲੇ ਮੌਕੇ ਵੇਖਣ ਨਾਲ ਤਾਂ ਨਹੀਂ ਗੱਲ ਬਣਨੀ। ਅੱਜ ਤੀਜਾ ਦਿਨ ਹੋ ਗਿਆ, ਤੁਹਾਨੂੰ ਪਹਿਲੇ ਦਿਨ ਹੀ ਜੇ ਤੁਸੀਂ ਇਹਦੇ ਤੇ ਥੋੜਾ ਜਿਹਾ ਕੀਤਾ ਹੁੰਦਾ ਖਿਆਲ, ਨਹਿਰ ਮਗਰੋਂ ਘੱਟ ਕਰਾਈ ਹੁੰਦੀ ਤੇ ਇਹ ਅੱਜ ਸ਼ਾਇਦ ਪਾਣੀ ਵਧਿਆ। ਅੱਜ 3 ਦਿਨ ਹੋ ਗਏ ਮੀਂਹ ਪਿਆ ਨੂੰ ਤੇ ਅੱਜ ਫੁੱਟ ਪਾਣੀ ਗ੍ਰਾਮ ਵਧਿਆ। ਆਪਣੇ ਸਾਰੇ ਪਿੰਡ ਦਾ ਜਿਹੜਾ ਪਾਣੀ ਹੈ ਆਹ ਸਾਰੇ ਮਤਲਬ ਮੈਂ ਆਇਆ ਪਿੰਡ ਤੇ ਬੁਰਾ ਹਾਲਾਤ ਹੈ ਯਾਰ।
ਕੋਈ ਜੇਸੀਬੀ ਤੱਕ ਹੀ ਭੇਜ ਦਿਓ ਜੀ, ਇੱਕ ਜੇਸੀਬੀ
ਹੁਣ ਜ਼ਿਮੀਂਦਾਰਾਂ ਦਾ ਤਾਂ ਫਸਲ ਤੋਂ ਬਗੈਰ ਹੁੰਦਾ ਕੀ?
ਜੇਸੀਬੀ ਯਾਰ, ਨਹਿਰ ਬੰਦ, ਨਹਿਰ ਦਾ ਕੋਈ ਹੱਲ ਹੋਵੇਗਾ ਤਾਂ ਭਾਈ ਪਾਣੀ ਘਟਣਾ, ਨਹੀਂ ਤਾਂ ਭਾਵੇਂ ਮਹੀਨਾ ਚੱਲੀ ਜਾਵੇ ਨਹਿਰ, ਚੱਲੀ ਜਾਵੇਗੀ, ਨਹੀਂ ਇੱਥੇ ਹੀ ਖੜਾ ਰਹਿਣਾ।
ਤੁਸੀਂ ਆਪ ਸਿਆਣੇ ਜੇ। ਨਹਿਰ ਘਟਾ ਦਿਓ ਤੇ ਇਹਨਾਂ ਨੂੰ ਜਰੀਆ ਵੀ ਦਿਓ ਨਾ, ਮਸ਼ੀਨਾਂ ਮਸ਼ੂਨਾਂ ਸਾਰਾ ਕੁਝ ਇਹਨਾਂ ਨੂੰ ਜਰੀਆ ਵੀ ਦਿਓ।
ਪਾਣੀ ਉੱਥੋਂ ਆਈ ਜਾਂਦਾ, ਨਹਿਰ ਦੇ ਮੋਘਿਆਂ ਦਾ ਹੀ ਆਈ ਜਾਂਦਾ ਸਾਰਾ। ਹਾਂ, ਟੁੱਟਿਆ ਪਿਆ ਸਾਰਾ, ਬੰਨ ਹੀ ਆਈ ਹੈ।
ਇਹ ਜਲਦੀ ਕਰਾਓ ਪਲੀਜ਼।
ਨਾ ਨਾ।
ਅੱਜ ਪਿੰਡ ਸਜਰਾਣਾ, ਹਲਕਾ ਜਲਾਲਾਬਾਦ ਦੇ ਵਿੱਚ ਪਹੁੰਚੇ ਆ। ਇੱਥੋਂ ਦੇ ਪਿੰਡ ਵਾਲਿਆਂ ਦਾ ਖਾਸ ਤੌਰ ਤੇ ਜਿਹੜੀਆਂ ਢਾਣੀਆਂ ਨੇ, ਪਿੰਡ ਸਦਰਾਣਾ 'ਚ 4 ਪੰਚਾਇਤਾਂ ਪੈਂਦੀਆਂ ਨੇ ਤੇ 1000 ਏਕੜ ਦੇ ਕਰੀਬ ਜਿਹੜਾ ਹੈ ਫਸਲ ਬਿਲਕੁਲ ਖਰਾਬ ਹੋ ਕੇ ਤਬਾਹ ਹੋ ਚੁੱਕੀ ਹੈ। ਔਰ ਸਭ ਤੋਂ ਵੱਡੀ ਅਣਗਹਿਲੀ ਜਿਹੜੀ ਹੈ, ਅੱਜ ਤੀਜਾ ਦਿਨ ਹੈ ਮੀਂਹ ਪਿਆ ਨੂੰ ਤੇ ਪਾਣੀ ਇੱਥੇ ਜਿਹੜਾ ਹੈ ਨਾ, ਗ੍ਰਾਫ ਜਿਹੜਾ ਪਿੰਡ ਵਾਲੇ ਦੱਸ ਰਹੇ ਨੇ ਵਧਿਆ ਹੈ, ਨਾ ਕਿ ਘਟਿਆ। ਤੇ ਇਹ ਬੜੀ ਮਾੜੀ ਗੱਲ ਹੈ ਕਿ ਪ੍ਰਸ਼ਾਸਨ ਅਜੇ ਤੱਕ ਇਹਨਾਂ ਦੀ ਕੋਈ ਸਾਰ ਨਹੀਂ ਲੈਣ ਆਇਆ। ਸਰਪੰਚ ਸਾਹਿਬ ਵੀ ਖੜੇ ਨੇ, ਸਾਰੇ ਪਿੰਡ ਵਾਸੀ ਖੜੇ ਨੇ। ਨਹਿਰ ਜੇਕਰ 2 ਦਿਨ ਪਹਿਲਾਂ ਨਹਿਰ ਹੀ ਅੱਧੀ ਕਰ ਦਿੱਤੀ ਜਾਂਦੀ ਤੇ ਤਾਂ ਵੀ ਥੋੜਾ ਜਿਹਾ ਫਰਕ ਪੈ ਜਾਣਾ ਸੀ। ਐਕਸੀਅਨ ਸਾਹਿਬ ਆਏ ਨੇ, ਕਹਿ ਕੇ ਚਲੇ ਗਏ ਨੇ ਵੀ ਤੁਹਾਨੂੰ ਕੋਈ ਮਸ਼ੀਨ ਜੇਸੀਬੀ ਭੇਜਦੇ, ਅਜੇ ਤੱਕ ਉਹ ਵੀ ਨਹੀਂ ਆਈ। ਤੇ ਬਹੁਤ ਮਾੜੀ ਗੱਲ ਏ। ਇੱਥੋਂ ਦੇ ਵਿਧਾਇਕ ਨੂੰ ਇਹ ਫੋਨ ਕਰ ਰਹੇ ਨੇ, ਅਜੇ ਤੱਕ ਇੱਥੇ ਪਹੁੰਚੇ ਨਹੀਂ। ਕੋਈ ਇੱਥੇ ਪ੍ਰਸ਼ਾਸਨ ਦਾ ਬੰਦਾ ਗੱਲ ਸੁਣਨ ਨੂੰ ਤਿਆਰ ਨਹੀਂ। ਦੇਖੋ, ਜ਼ਿਮੀਂਦਾਰ ਦਾ ਹੁੰਦਾ ਕੀ ਹੈ? ਇੱਕ ਫਸਲ ਹੁੰਦੀ ਹੈ। ਇੱਥੇ ਕੋਈ ਕਿਸੇ ਦਾ ਕਾਰੋਬਾਰ ਨਹੀਂ, ਕੋਈ ਹੋਰ ਬਿਜ਼ਨਸ ਨਹੀਂ। ਸਾਡਾ ਤਾਂ ਸਾਰਾ ਰੋਜ਼ਗਾਰ ਜਿਹੜਾ ਫਸਲ ਦੇ ਸਿਰ ਤੇ ਹੈ ਤੇ ਜਿਹੜੀ ਅੱਜ ਫਸਲ ਖਰਾਬ ਹੋ ਗਈ ਏ, ਉਹਦੀ ਭਰਪਾਈ ਜ਼ਿਮੀਂਦਾਰ ਕੋਲ ਆਉਣ ਵਾਲੇ 15 ਸਾਲਾਂ 'ਚ ਨਹੀਂ ਹੋਣੀ। ਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਪਿੰਡਾਂ ਵਾਲੇ ਵਿਚਾਰੇ ਤਰਾਹੀ ਤਰਾਹੀ ਕਰ ਰਹੇ ਨੇ। ਅੱਜ ਤੀਜਾ ਦਿਨ ਹੋ ਗਿਆ ਹੈ। ਇੱਥੇ ਪਾਣੀ ਦਾ ਜਿਹੜਾ ਗ੍ਰਾਫ ਜਿਹੜਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਘਟਣ ਦੀ ਬਜਾਏ। ਤਾਂ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਕਿ ਇੱਥੋਂ ਡੀਸੀ ਦਫ਼ਤਰ ਮਸੇ 7-8 ਕਿਲੋਮੀਟਰ ਹੈ ਤੇ ਡੀਸੀ ਸਾਹਿਬ ਦੇ ਸਾਰਾ ਧਿਆਨ 'ਚ ਵੀ, ਪਤਾ ਨਹੀਂ ਪ੍ਰਸ਼ਾਸਨ ਕਰ ਕੀ ਰਿਹਾ। ਤੇ ਡੀਸੀ ਸਾਹਿਬ, ਤੁਹਾਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਥੱਲੇ ਥੋੜਾ ਜਿਹਾ ਅਫਸਰਾਂ ਨੂੰ ਡਾਂਟੋ ਤੇ ਪਿੰਡ ਵਾਲਿਆਂ ਦੀ ਸਾਰ ਲਓ, ਤਾਂ ਕਿ ਜਿਹੜਾ ਸਾਰੇ ਜ਼ਿਮੀਂਦਾਰਾਂ ਦੀ ਫਸਲ ਬਚ ਜਾਵੇ। ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ, ਹੁਣ ਦੱਸੋ ਹੋਰ ਕੀ ਮਾਰੋਗੇ? ਇਹ ਜਿਹੜੀ ਕੁਦਰਤ ਦੀ ਮਾਰ ਏ, ਇਹ ਆਪਾਂ ਕੁਦਰਤ ਦੀ ਮਾਰ ਨਹੀਂ, ਇਹ ਅਣਗਹਿਲੀਆਂ ਨੇ। ਜੇ ਆ ਸੇਮ ਨਾਲਾ ਜਿਹੜਾ ਹੈ, ਇਹ ਚੰਗੀ ਤਰ੍ਹਾਂ ਦੀ ਸਫਾਈ ਹੋਈ ਹੁੰਦੀ, ਚੰਗੀ ਤਰ੍ਹਾਂ ਪਾਣੀ ਜਿਹੜਾ ਅਗਾ ਇਹਦੇ 'ਚ ਪਾਣੀ ਓਵਰਫਲੋ ਹੈ, ਅਗਾ ਪਾਣੀ ਜਿਹੜਾ ਉਹ ਨਿਕਲ ਨਹੀਂ ਰਿਹਾ। ਤੇ ਆਹ ਹਾਲਾਤ ਵੇਖੋ ਪਿੰਡ ਦੇ। ਇੱਧਰ ਰੀਗਲ ਜੀ, ਆ ਵਿਖਾਓ ਸਾਰਾ ਵੀਡੀਓ। ਕੋਈ ਕਿਤੇ ਕਿਤੇ ਫਸਲ ਵੇਖ ਰਹੀ ਹੈ? ਸਭ ਪਾਣੀ ਦੇ ਥੱਲੇ ਆ ਗਈ। ਬਹੁਤ ਬੁਰੇ ਹਾਲਾਤ ਨੇ। ਇਹਨਾਂ ਬੁਰਾ ਹਾਲਾਤਾਂ ਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਆ ਕੇ ਪਿੰਡ ਵਾਲਾ ਦਾ ਸਾਰ ਲਓ। ਅੱਗੇ ਵੀ ਇੱਥੇ ਪਾਣੀ ਆ ਜਾਂਦਾ ਸੀ, ਪਰ ਸਰਕਾਰਾਂ ਜਿਹੜੀਆਂ ਵੀ ਸਰਕਾਰ ਨਾਲ ਦੀ ਨਾਲ ਜਿੰਨੇ ਵੀ ਕੋਈ ਤੰਤਰ ਮੰਤਰ ਜੁਗਾੜ, ਚਾਹੇ ਉਹ ਪਾਣੀ ਕੱਢਣ ਵਾਲਾ ਸਿਸਟਮ ਹੈ, ਚਾਹੇ ਉਹ ਜੇਸੀਬੀਆਂ ਮਸ਼ੀਨਾਂ ਨੇ, ਨਾਲ ਦੀ ਨਾਲ ਘੱਲ ਦਿੱਤੇ ਜਾਂਦੇ ਸੀ ਇੱਥੇ। ਤੇ ਅਜੇ ਤੱਕ ਇੱਥੇ ਕੋਈ ਆਈ ਮਸ਼ੀਨ? ਕੋਈ ਸਰਕਾਰ ਦਾ ਬੰਦਾ ਆਇਆ ਇੱਥੇ? ਦੱਸੋ ਕਿੱਡੀ ਸ਼ਰਮ ਵਾਲੀ ਗੱਲ ਹੈ। ਸ਼ਰਮ ਆਣੀ ਚਾਹੀਦੀ ਹੈ ਸਰਕਾਰ ਨੂੰ, ਇਸ ਐਮਐਲਏ ਨੂੰ ਕਿ ਜਿਹੜਾ ਅਜੇ ਤੱਕ ਇੱਥੇ ਆ ਕੇ ਵੜਿਆ ਤੱਕ ਨਹੀਂ ਤੇ ਪਿੰਡ ਵਾਲਿਆਂ ਦੀ ਸਾਰ ਨਹੀਂ ਲਈ।